ਪਹਿਲੀ ਗੱਲ ਤੇ ਇਹ ਹੈ ਵੀ ਮਨੁੱਖੀ ਅਧਿਕਾਰਾਂ ਦੀ ਜਿਹੜੀ ਗੱਲ ਕਰਦੇ, ਪਹਿਲਾਂ ਉਹਨਾਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਵੀ ਉਹਨਾਂ ਕਿਹੜੀਆਂ-ਕਿਹੜੀਆਂ ਕਰਤੂਤਾਂ ਘੋਲੀਆਂ ਨੇ। ਕਿਉਂਕਿ ਜਿਹੜੇ ਲੋਕ ਬੱਚੇ, ਮਾਵਾਂ ਦੇ ਪੁੱਤ ਮਾਰੇ ਗਏ ਨੇ, ਘਰਾਂ ਦੇ ਘਰ ਸੁੰਨੇ ਹੋ ਗਏ ਨੇ, ਲੋਕ ਪਿੱਟ ਰਹੇ ਨੇ ਵੀ ਸਾਡੇ ਪੁੱਤਾਂ ਦਾ ਕੀ ਹਾਲ ਕੀਤਾ। ਤੇ ਜਿਹੜੇ ਲੋਕਾਂ ਨੇ ਸਹੁੰ ਖਾ ਕੇ ਗੁਟਕਾ ਸਾਹਿਬ ਦੀ ਤੇ ਉਹ ਸਹੁੰ ਤੋੜੀ ਤੇ ਸਿਰਫ ਲੁੱਟ ਮਾਰ ਵਾਲੇ ਪਾਸੇ ਧਿਆਨ ਰੱਖਿਆ, ਤੇ ਉਹ ਕਹਿੰਦੇ ਹਿਊਮਨ ਰਾਈਟਸ ਦੀ ਉਲੰਘਣਾ ਹੋ ਰਹੀ ਹੈ। ਉਹਨਾਂ ਨੂੰ ਇਹ ਪੁੱਛਿਆ ਜਾਵੇ ਵੀ ਜਿਨ੍ਹਾਂ ਦੇ ਘਰਾਂ ਜਾ ਕੇ ਪੁੱਛੋ, ਉਹਨਾਂ ਦੀ ਹਿਊਮਨ ਰਾਈਟਸ ਨਹੀਂ, ਉਹਨਾਂ ਦਾ ਜਹਾਨ ਉੱਜੜ ਗਿਆ ਜਿਨ੍ਹਾਂ ਲੋਕਾਂ ਦੇ ਘਰ ਚਲੇ ਗਏ। ਜਦੋਂ ਇੱਕ ਬਜ਼ੁਰਗ ਬਾਪੂ ਦੇ ਮੋਢਿਆਂ ਤੇ ਪੁੱਤ ਦੀ ਲਾਸ਼ ਜਾਂਦੀ ਹੈ ਨਾ, ਉਹਨੂੰ ਪੁੱਛ ਕੇ ਵੇਖੋ ਉਹਦੇ ਅੰਦਰ ਕਿਹੜਾ ਕਿਸ ਤਰ੍ਹਾਂ ਦੀ ਅੱਗ ਬਲਦੀ ਹੈ। ਤੇ ਤੁਸੀਂ ਚੁੱਪ ਕਰਕੇ ਕਹਿੰਦੇ ਹਿਊਮਨ ਰਾਈਟਸ ਦੀ ਗੱਲ ਹੋਈ ਹੈ। ਉਹ ਤੇ ਦੁਨੀਆ ਨੂੰ ਪਤਾ ਵੀ ਚਾਚੇ ਭਤੀਜੇ ਦਾ ਮਾਮਲਾ ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਅਸੀਂ ਇਹ ਵੀ ਨਹੀਂ ਕਹਿੰਦੇ ਵੀ ਕਿਸੇ ਨਾਲ ਜ਼ਿਆਦਤੀ ਹੋਵੇ, ਜੇ ਕਿਸੇ ਨੇ ਕਸੂਰ ਕੀਤਾ ਉਹਨੂੰ ਸਜ਼ਾ ਮਿਲਣੀ ਚਾਹੀਦੀ, ਜੇ ਕਿਸੇ ਨੇ ਨਹੀਂ ਕੀਤਾ ਉਹਨੂੰ ਨਜਾਇਜ਼ ਨਹੀਂ ਹੋਣੀ ਚਾਹੀਦੀ। ਇਸ ਗੱਲ ਦੇ ਵੀ ਅਸੀਂ ਹੱਕ ਦੇ ਵਿੱਚ। ਲੇਕਿਨ ਜਦੋਂ ਕਾਨੂੰਨ ਆਪਣਾ ਕੰਮ ਕਰਨ ਨੂੰ ਕਰਨ ਦਿਓ। ਜੇ ਬੰਦੇ ਨੇ ਕੁਝ ਨਹੀਂ ਕੀਤਾ ਹੋਊਗਾ ਤੇ ਕਾਨੂੰਨ ਨੂੰ ਛੱਡ ਦੂਗਾ, ਜੇ ਕੀਤਾ ਉਹਨੂੰ ਸਜ਼ਾ ਦੇ ਦੂਗਾ। ਤੁਸੀਂ ਕੌਣ ਖਾਮਖਾ? ਦੂਸਰੀ ਚੀਜ਼, ਬਿਕਰਮ ਸਿੰਘ ਮਜੀਠੀਏ ਤੇ ਜਿਹੜੇ ਦੋਸ਼ ਲੱਗੇ, ਅਸੀਂ ਦੋਸ਼ਾਂ ਦੀ ਗੱਲ ਕਰਦੇ, ਅਸੀਂ ਜਿੰਨਾ ਚਿਰ ਕੋਈ ਕਿਸੇ ਪ੍ਰਕਾਰ ਦੀ ਅਦਾਲਤ ਤੋਂ ਸਜ਼ਾ ਨਹੀਂ ਹੁੰਦੀ, ਅਸੀਂ ਦੋਸ਼ੀ ਬਿਲਕੁਲ ਨਹੀਂ ਕਹਿੰਦੇ ਹੁੰਦੇ। ਦੋਸ਼ ਲੱਗੇ ਨੇ, ਸੰਗੀਨ ਦੋਸ਼ ਲੱਗੇ ਨੇ। ਤੇ ਮੈਂ ਇਹ ਵੀ ਕਹਿ ਦਿਆਂ ਕਿ ਬਿਕਰਮ ਸਿੰਘ ਮਜੀਠੀਏ ਨੇ ਹੋ ਸਕਦਾ ਨਸ਼ੇ ਨਾ ਵੇਚਣ, ਲੇਕਿਨ ਨਸ਼ੇ ਵੇਚਣ ਵਾਲਿਆਂ ਦੀ ਪੁਸ਼ਤ ਪਨਾਹੀ ਡਟ ਕੇ ਕੀਤੀ। ਅੰਮ੍ਰਿਤਸਰ ਦੇ ਛੇਹਰਟਾ ਖੇਤਰ ਦੇ ਵਿੱਚ ਜਿਹੜੇ ਮੁੰਡੇ ਨੇ, ਰਾਣੇ ਨੇ ਆ ਕੇ ਇੱਕ ਥਾਣੇਦਾਰ ਨੂੰ ਮਾਰਿਆ ਸੀਗਾ, ਜਿਹੜਾ ਆਪਣੀ ਧੀ ਦੀ ਰਾਖੀ ਕਰਨ ਆਇਆ ਸੀਗਾ, ਯੂਨੀਫਾਰਮ ਦੇ ਵਿੱਚ ਸੀਗਾ, ਤੇ ਇਹਨਾਂ ਦਾ ਜਿਹੜਾ SHO Chheharta ਸੀਗਾ, ਉਹਨੂੰ ਪਹਿਲਾਂ ਡਿਸਮਿਸ ਕੀਤਾ, ਮੁੜ ਕੇ ਬਹਾਲ ਕਰਤਾ। ਕਿਹਦੇ ਕਹਿਣ ਤੇ ਕੀਤਾ ਗਿਆ ਸੀ ਵੀ ਦੱਸ ਦਿਓ ਤੁਸੀਂ। ਉਹਨੇ SHO ਨੂੰ ਫੋਨ ਕੀਤਾ ਵੀ ਮੈਂ ਇਸ ਮੁਸੀਬਤ 'ਚ ਹਾਂ, SHO ਆਇਆ ਹੀ ਨਹੀਂ। ਦੂਜਾ ਫੋਨ ਕੀਤਾ, ਨਹੀਂ ਆਇਆ, ਤੇ ਤੀਜੀ ਵਾਰੀ ਗੋਲੀ ਵੱਜ ਜਾਂਦੀ ਹੈ। ਨਸ਼ੇ 'ਚ ਧੁੱਤ ਉਹ ਬੰਦੇ ਨੇ ਪਹਿਲਾਂ ਪਿਸਤੌਲ ਨਾਲ ਗੋਲੀ ਚੱਲੀ, ਜਦੋਂ ਮੁੱਕ ਗਿਆ ਘਰੋਂ ਜਾ ਕੇ ਆਪਣੀ ਇੱਕ ਲੈ ਕੇ ਆਇਆ ਆਪਣੀ ਜਿਹੜੀ ਸੀ ਬੰਦੂਕ, ਉਹਨਾਂ ਗੋਲੀ ਮਾਰੀ। 315 ਨਾਲ ਬਰਸਟ ਬਰਸਟ ਮਾਰਿਆ ਸੀ ਕਾਰ 'ਚ ਪਏ ਨੂੰ। ਤੇ ਨਾਰੇ ਕਿਹਦੇ ਲੱਗੇ ਸੀ? ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ।
ਕੀ ਕਾਰੋਬਾਰ ਸੀ ਉਹਦਾ, ਦੱਸਦੇ ਨੇ ਸਾਨੂੰ। ਇਸ ਕਰਕੇ ਗੱਲ ਇਹ ਆ ਵੀ ਅਸੀਂ ਇਹ ਗੱਲ ਕਹਿੰਦੇ, ਬਿਕਰਮ ਮਜੀਠੀਆ ਨੇ ਜੇ ਕੋਈ ਗੁਨਾਹ ਕੀਤਾ ਹੋਊ ਤੇ ਅਦਾਲਤ ਉਹਨੂੰ ਸਜ਼ਾ ਦੇ ਦੂਗਾ, ਜੇ ਉਹਨੇ ਗੁਨਾਹ ਨਹੀਂ ਕੀਤਾ ਹੋਊਗਾ ਤੇ ਛੱਡ ਦੂ। ਉਹਨੇ ਘਰ ਘਰ ਜਾ ਕੇ ਪੁੜੀ ਨਹੀਂ ਵੇਚੀ, ਪੁਸ਼ਤ ਪਨਾਹੀ ਜ਼ਰੂਰ ਕੀਤੀ। ਇਹਦੇ ਤੋਂ ਕੋਈ ਮੁੱਕਰ ਨਹੀਂ ਸਕਦਾ। ਉਹ ਆਪ ਵੀ ਨਹੀਂ ਮੁੱਕਰੇਗਾ ਵੀ ਮੇਰੇ ਨਾਲ ਉਹਨਾਂ ਦੀ ਦੋਸਤੀ ਹੈਗੀ ਸੀ ਸਮਗਲਰਾਂ ਦੀ। ਲੇਕਿਨ ਜਿੰਨਾ ਕੁ ਨੁਕਸਾਨ ਬਿਕਰਮ ਸਿੰਘ ਮਜੀਠੀਆ ਤੇ ਉਹਦੀ ਗੈਂਗ ਨੇ ਪੰਜਾਬ ਦੇ ਲੋਕਾਂ ਦਾ ਥੋੜੇ ਸਮੇਂ 'ਚ ਕੀਤਾ, 10-12 ਸਾਲਾਂ 'ਚ ਹੀ ਕਰਦਾ, ਇੰਨਾ ਨੁਕਸਾਨ ਤੇ ਪੰਜਾਬ ਦਾ 70 ਸਾਲਾਂ 'ਚ ਨਹੀਂ ਹੋਇਆ। ਪਹਿਲਾਂ ਵੀ ਇੱਥੇ ਨਸ਼ੇ ਵਿਕਦੇ ਸੀ, ਪਾਕਿਸਤਾਨ ਤੋਂ ਅਫੀਮ ਗੱਡੀਆਂ ਦੇ ਗੱਡੀਆਂ ਆਉਂਦੀ ਸੀਗੀ, ਉਦੋਂ ਵੀ ਇੰਨਾ ਨੁਕਸਾਨ ਨਹੀਂ ਹੋਇਆ ਜਿੰਨਾ ਇਸ ਸਮੇਂ ਹੋਇਆ ਸੀ। ਇਕੱਲੇ ਫਿਰ ਬਿਕਰਮ ਮਜੀਠੀਆ ਨਹੀਂ, ਇੱਥੇ ਹੋਰ ਵੀ ਬੜੇ ਬੜੇ ਨਾਰਦ ਬੈਠੇ ਆ ਜਿਨ੍ਹਾਂ ਨੂੰ ਹੱਥ ਪਾਉਣਾ ਅਜੇ ਬਾਕੀ ਹੈ, ਤੇ ਪੰਜਾਬ ਸਰਕਾਰ ਨੂੰ ਚਾਹੀਦਾ ਸੁਹਿਰਦਤਾ ਨਾਲ ਇਹ ਜਿਹੜੀ ਗੱਲ ਕਰੇ। ਇਹ ਗੱਲ ਤਾਂ ਬੜੀ ਦੇਰ ਦੇ ਸੁਣਦੇ ਅਸੀਂ, ਮੇਰੇ ਕੋਲ ਫਲਾਣੇ ਦੀ ਫਾਈਲ ਪਹੁੰਚ ਗਈ ਆ, ਫਾਈਲ ਤਿਆਰ ਆ। ਜਿਸ ਦਿਨ ਭਗਵੰਤ ਮਾਨ ਜੀ ਤੁਸੀਂ ਇੰਨੀ ਗੱਲ ਕਹੀ ਸੀ ਨਾ, ਸੁੱਖ ਵਿਲਾਸ ਦੀ ਵੀ ਮੇਰੇ ਕੋਲ ਫਾਈਲ ਪਹੁੰਚ ਗਈ ਹੈ, ਤੇ ਤੁਹਾਨੂੰ ਕੀ ਕਿਹਾ ਸੀ ਉਹਨੇ, ਸੁਖਬੀਰ ਬਾਦਲ ਨੇ? ਉਹਨੇ ਕਿਹਾ ਉਧਰ ਮੂੰਹ ਕਰਕੇ ਵਿਖਾ, ਫਿਰ ਗੱਲ ਕਰਾਂਗੇ। ਸ਼ਿਸ਼ਮਾ ਫਾਰਮ ਦੀ ਗੱਲ ਕਰਦੇ ਤੁਸੀਂ, ਉਧਰ ਮੂੰਹ ਤੇ ਕਰਕੇ ਵਿਖਾਓ। ਗੱਲਾਂ ਕਰਨੀਆਂ ਸੌਖੀਆਂ ਨੇ। ਬਾਡੀਆਂ ਦਾ ਮਾਮਲਾ ਸੀ ਰਾਜਾ ਵੜਿੰਗ ਦਾ, ਤੁਹਾਡੇ ਘਰ ਜਾ ਕੇ ਉਹ ਮਾਫੀ ਮੰਗਿਆ, ਤੁਸੀਂ ਉਹ ਫਾਈਲ ਸਟਾਪ ਕਰ, ਕਿਉਂ ਨਹੀਂ ਫਾਈਲ ਕੱਢੀ ਉਹ? ਜਿਹੜੇ ਇਹੋ ਜਿਹੇ ਕੰਮ ਹੁੰਦੇ ਆ ਸੁਖਵਿੰਦਰ ਦੀ ਇੱਛਾ ਸ਼ਕਤੀ ਦੇ ਹੁੰਦੇ ਆ। ਤੁਹਾਡੀ ਇੱਛਾ ਸ਼ਕਤੀ ਮਜ਼ਬੂਤ ਹੋਵੇ ਫਿਰ ਕਰ ਸਕਦੇ ਹੋ ਤੁਸੀਂ। ਤੁਹਾਨੂੰ ਕਈ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ, ਜਿਹਨਾਂ ਟਾਕਰਾ ਕਰਨਾ ਪੈਣਾ। ਇਹ ਨਹੀਂ ਗੱਲਾਂ ਦਾ ਕੜਾਹ ਬਣਾ ਕੇ ਕੁਝ ਨਹੀਂ ਹੋਣਾ। ਬਾਕੀ ਮੈਂ ਕਹਿ ਦਿਆਂ ਵੀ ਬਿਕਰਮ ਸਿੰਘ ਮਜੀਠੀਆ ਨੂੰ ਝਟਕੇ ਤੇ ਝਟਕਾ ਲੱਗ ਰਿਹਾ। ਅੱਜ ਵੀ ਸੁਣਵਾਈ ਸੀ ਉਹਦੀ, ਜਿਹੜੀ ਪਹਿਲੀ ਸੁਣਵਾਈ ਸੀ ਉਹਦੀ ਵੀ ਮੇਰੀ ਇਲੀਗਲ ਹਿਰਾਸਤ ਰੱਖਿਆ ਮੈਨੂੰ, ਉਹਦੀ 26 ਅਗਸਤ ਪੈ ਗਈ। ਅੱਜ ਵੀ ਸੁਣਵਾਈ ਸੀ ਉਹਦੀ ਬੇਲ ਦੀ, ਜਿਹਦੇ ਵਿੱਚ ਅਦਾਲਤ ਨੇ ਪਹਿਲੀ ਤਰੀਕ ਪਾਤੀ ਵੀ ਪਹਿਲੀ ਨੂੰ ਫਿਰ ਸੁਣਵਾਈ ਹੋਊਗੀ। 4.5 ਘੰਟੇ ਲਗਾਤਾਰ ਬਹਿਸ ਹੁੰਦੀ ਰਹੀ ਇਹਦੇ। ਫੈਸਲਾ ਪਹਿਲੇ ਨੂੰ ਕੋਈ ਨਹੀਂ ਹੋਏਗਾ, ਕਿਉਂ 2 ਤਰੀਕ ਨੂੰ ਬਿਕਰਮ ਸਿੰਘ ਮਜੀਠੀਆ ਦੀ ਨਿਆਂਇਕ ਹਿਰਾਸਤ ਖਤਮ ਹੋ ਰਹੀ ਆ ਤੇ ਉਸ ਹਿਰਾਸਤ ਦੇ ਵਿੱਚ ਫਿਰ ਉਹਨੂੰ ਪੇਸ਼ ਕੀਤਾ ਜਾਊਗਾ, ਫਿਰ ਫੈਸਲਾ ਕਰੇਗੀ ਕੋਰਟ ਇਹਨੂੰ ਬੇਲ ਦੇਣੀ ਆ ਜਿਹਦੀ ਬੇਲ ਦੇਣੀ। ਮੇਰਾ ਖਿਆਲ ਆ ਵੀ ਕੋਰਟ ਵੇਟ ਕਰੇਗੀ। 25 ਅਗਸਤ ਤੋਂ ਪਹਿਲਾਂ ਪਹਿਲਾਂ ਪੰਜਾਬ ਸਰਕਾਰ ਨੇ ਜਿਹੜਾ ਇਹਦਾ ਡੀਏ ਦਾ ਕੇਸ ਸੀ ਉਹਦਾ ਚਲਾਨ ਪੇਸ਼ ਕਰਨਾ।
60 ਦਿਨਾਂ ਚਲਾਨ ਪੇਸ਼ ਕਰਨਾ, ਉਹ ਚਲਾਨ ਪੇਸ਼ ਕੀ ਕਰਦੇ? ਉਹ ਚਲਾਨ ਪੇਸ਼ ਕਰਨ ਤੋਂ ਬਾਅਦ ਉੱਤੇ ਬਹਿਸ ਹੋਏਗੀ ਤੇ ਬਹਿਸ ਤੋਂ ਬਾਅਦ ਜੇ ਕੋਈ ਰਾਹਤ ਮਿਲਣੀ ਹੈ ਤੇ ਮਿਲੇਗੀ, ਨਹੀਂ ਤੇ ਉਮੀਦ ਆ ਵੀ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ 14 ਦਿਨ ਹੋਰ ਵੱਧ ਸਕਦੀ, ਉਹਦੀ ਤਰੀਕ 16 ਪੈ ਸਕਦੀ ਹੈ। ਇਸ ਕਰਕੇ ਹਾਲ ਦੀ ਘੜੀ ਉਹਨੂੰ ਝਟਕੇ ਤੇ ਝਟਕਾ ਮਿਲ ਰਿਹਾ ਵਾ, ਕਿਸੇ ਪ੍ਰਕਾਰ ਦੀ ਕਿਤੋਂ ਰਾਹਤ ਨਹੀਂ ਮਿਲ ਰਹੀ। ਇੱਕ ਪਾਸੇ ਕਹਿੰਦੇ ਵੀ ਸਾਨੂੰ ਜਿਹੜੀ ਹੈ ਇਹ ਬਕਾਇਦਾ ਤੌਰ ਤੇ ਜਿਹੜੀ ਮੁਲਾਕਾਤ ਨਹੀਂ ਕਰਨ ਦਿੰਦੇ, ਦੂਜੇ ਪਾਸੇ ਉਹਨਾਂ ਦੀ ਪਤਨੀ ਵੀ ਮੁਲਾਕਾਤ ਕਰ ਗਈ ਤੇ ਅੱਜ ਬਕਾਇਦਾ ਤੌਰ ਤੇ ਇੱਕ ਲਾਣਾ ਇਹਨਾਂ ਦਾ, ਜਿਹਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ, ਮਹੇਸ਼ਿੰਦਰ ਸਿੰਘ ਗਰੇਵਾਲ ਤੇ ਸਿਕੰਦਰ ਸਿੰਘ ਮਲੂਕਾ, ਇਹ ਜਥਾ ਲੈ ਕੇ ਗਏ ਨੇ ਮਿਲਣ ਵਾਸਤੇ ਉਹਨਾਂ ਨੂੰ। ਤੇ ਜੇ ਫੇਰ ਵੀ ਤੁਸੀਂ ਕਹਿ ਦਿਓ ਵੀ ਸਾਨੂੰ ਇਹਦੇ ਵਿੱਚ ਮਿਲ ਨਹੀਂ ਦਿੰਦੇ ਤੇ ਮਾੜੀ ਗੱਲ, ਫਿਰ ਜੋ ਮਰਜ਼ੀ ਕਹੀ ਜੋ, ਫਿਰ ਤੇ ਸਿਆਸੀ ਤੌਰ ਤੇ ਬਿਆਨ ਦੇਣੇ ਆ, ਉੱਥੇ ਕਿਹੜਾ ਕਿਸੇ ਨੂੰ ਕੋਈ ਬਿੱਲ ਆਉਂਦਾ ਵੀ ਬਿਆਨ ਦਿੱਤਾ ਕੋਈ ਆਪਣਾ ਕੁਝ ਘਟ ਜਾਣਾ, ਦੇਈ ਜਾਓ ਕੋਈ ਗੱਲ। ਇਹ ਤੁਹਾਡਾ ਫੰਡਾਮੈਂਟਲ ਰਾਈਟ ਹੈ ਵੀ ਜਿਹੜਾ ਬੰਦਾ ਜੇਲ੍ਹ 'ਚ ਬੈਠਾ ਉਹਦੇ ਨਾਲ ਮੁਲਾਕਾਤ ਕਰਨਾ ਤੁਹਾਨੂੰ ਅਧਿਕਾਰ ਆ, ਤੁਸੀਂ ਕਰ ਸਕਦੇ ਹੋ। ਅੱਗੇ ਵੇਖੋ ਸ਼ਾਮਾਂ ਨੂੰ ਆ ਕੇ ਕੀ ਕਹਿੰਦੇ ਆ ਵੀ ਉਹਨੂੰ ਤੰਗ ਕੀਤਾ ਜਾ ਰਿਹਾ ਜੀ, ਉੱਥੇ ਗੈਂਗਸਟਰ ਨੇ ਜੀ, ਉੱਥੇ ਕਾਤਲ ਨੇ ਜੀ, ਇੱਥੇ ਰੱਖਿਆ ਜੀ, ਇਹਦੀ ਬਦਲੀ ਜਾਣੀ ਚਾਹੀਦੀ ਆ, ਕਈ ਕੁਝ ਕਹਿਣਗੇ। ਬਾਕੀ ਦੇਖਦੇ ਸ਼ਾਮਾਂ ਨੂੰ ਕੀ ਬਣਦਾ ਜੀ। ਲੇਕਿਨ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਦਿਨ ਪ੍ਰਤੀ ਦਿਨ ਵੱਧ ਰਹੀਆਂ ਨੇ। ਜੇ ਇਦਾਂ ਹੀ ਮੁਸ਼ਕਲਾਂ ਵੱਧਦੀਆਂ ਰਹੀਆਂ, ਜੇ ਇਹਨਾਂ NDPS ਦਾ ਕੇਸ ਜਿਹੜਾ ਕੇਸ ਆ ਉਹਦੇ ਵਿੱਚ ਚਲਾਨ ਪੇਸ਼ ਕਰ ਦਿੱਤਾ ਤੇ ਫਿਰ ਬਿਕਰਮ ਮਜੀਠੀਆ ਦੀ ਮੁਸ਼ਕਲ ਹੋਰ ਹੋ ਜਾਏਗੀ ਕਿ ਉਹ ਮਾਮਲਾ ਬਹੁਤ ਸੀਰੀਅਸ ਹੈ। ਇਹਨਾਂ ਦੇ ਵਕੀਲ ਬਿਕਰਮ ਮਜੀਠੀਆ ਦੇ ਕਈ ਵਾਰੀ ਕਹਿ ਚੁੱਕੇ ਆ ਮਾਮਲਾ ਡੀਏ ਦਾ ਵਾ ਤੇ ਗੱਲ ਨਸ਼ਿਆਂ ਦੀ ਕਰਦੇ ਆ। ਭਾਈ ਨਸ਼ਿਆਂ ਦਾ ਕੇਸ ਪੈਂਡਿੰਗ ਅਜੇ ਭਾਈ, ਉਹਦੀ ਪੜਤਾਲ ਹੋ ਸਕਦੀ ਆ, ਉਹਦਾ ਚਲਾਨ ਪੇਸ਼ ਹੋ ਸਕਦਾ ਵਾ, ਸਿੱਟ ਵੀ ਜਿੰਦਾ ਅਜੇ ਸ਼ਹੀਦ ਨਹੀਂ ਹੋ ਗਈ ਉਹ।